ਮੈਂ ਹਾਂ ਬਲਜੀਤ ਸਿੰਘ ਕਾਲੀ, ਤੁਸੀਂ ਦੇਖ ਰਹੇ ਹੋ UPI News. ਸਾਡੇ UPI ਸੰਦੇਸ਼ ਪੰਜਾਬੀ ਅਖਬਾਰ ਅਤੇ ਨਿਊਜ਼ ਚੈਨਲ ਵੱਲੋਂ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਰੋਤਿਆਂ ਨੂੰ ਲੱਖ ਲੱਖ ਦੀਵਾਲੀ ਦੀ ਲੱਖ ਲੱਖ ਵਧਾਈ ਹੋਵੇ। ਅੱਜ ਅਸੀਂ ਪਹੁੰਚੇ ਹਾਂ ਪਟਾਕਾ ਮਾਰਕੀਟ ਕਪੂਰਥਲਾ ਵਿਖੇ, ਜੋ ਕਿ ਸਰਕਾਰੀ ਹੁਕਮਾਂ ਤਹਿਤ ਅਲਾਟ ਕੀਤਾ ਗਿਆ ਸਥਾਨ ਹੈ। ਇਹ ਸਥਾਨ ਸਰਕਲ ਰੋਡ ਵਿਖੇ ਸਥਿਤ ਹੈ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਪਟਾਕੇ, ਜਿਵੇਂ ਜ਼ਮੀਨ ਤੇ ਚੱਲਣ ਵਾਲੀਆਂ ਰੰਗ ਬਿਰੰਗੀਆਂ ਚਰਖੜੀਆਂ ਅਤੇ ਆਸਮਾਨ ਦੇ ਵਿੱਚ ਚੱਲਣ ਵਾਲੀਆਂ ਆਤਿਸ਼ਬਾਜ਼ੀਆਂ, ਜੋ ਕਿ ਬਹੁਤ ਹੀ ਮਨ ਨੂੰ ਛੂੰਹਦੀਆਂ ਨੇ, ਉਹ ਵੱਖ-ਵੱਖ ਤਰ੍ਹਾਂ ਦੇ ਇੱਥੇ ਪਟਾਕੇ ਲਗਾਏ ਗਏ ਹਨ। ਅਸੀਂ ਇੱਥੇ ਦੁਕਾਨਦਾਰ ਨਾਲ ਗੱਲਬਾਤ ਕਰਦੇ ਹਾਂ ਕਿ ਕਿ ਕਿਹੜੇ ਕਿਹੜੇ ਪਟਾਕੇ ਆਏ ਆ, ਉਹ ਤੁਹਾਨੂੰ ਮਿਲਾਉਂਦੇ ਆ ਇੱਥੇ ਦੇ ਦੁਕਾਨਦਾਰਾਂ ਨਾਲ। ਸਭ ਤੋਂ ਕਿਤੇ ਪਟਾਕਾ ਮਾਰਕੀਟ, ਜੋ ਕਿ ਸ਼ਹਿਰ ਤੋਂ ਕਾਫੀ ਬਾਹਰ ਲਗਾਈ ਗਈ ਹੈ, ਬਹੁਤ ਸੁੰਦਰ ਮਾਰਕੀਟ ਹੈ। ਸੋ ਇੱਥੇ ਵੱਖ ਵੱਖ ਤਰ੍ਹਾਂ ਦੇ ਪਟਾਕੇ ਲਗਾਏ ਗਏ ਹਨ। ਸੋ ਸਾਹਮਣੇ ਦੇਖ ਸਕਦੇ ਹੋ ਕਿ ਜੇਕੇ ਫਾਇਰਵਰਕਸ, ਜੋ ਕਿ ਉਹਨਾਂ ਦਾ ਸਟਾਲ ਨੰਬਰ ਤਿੰਨ ਹੈ, ਉਹ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਦੁਕਾਨਾਂ ਬਹੁਤ ਸ਼ਾਨਦਾਰ ਔਰ ਬਹੁਤ ਵਧੀਆ ਤਰੀਕੇ ਨਾਲ ਲੱਗੀਆਂ ਹੋਈਆਂ ਹਨ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਵਿਊ ਦਿਖਾਉਣ। ਸੋ ਇੱਥੇ ਅੱਜ ਤਾਂ ਰੌਣਕ ਨਹੀਂ ਹੈਗੀ, ਕੱਲ੍ਹ ਇੱਥੇ ਕਾਫੀ ਰੌਣਕ ਹੋ ਜਾਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਜੂਦ ਰੰਗ ਬਿਰੰਗੇ ਪਟਾਕੇ, ਜੋ ਕਿ ਜ਼ਮੀਨ ਤੇ ਵੀ ਚੱਲਦੇ ਹਨ, ਆਸਮਾਨ ਤੇ ਵੀ ਚੱਲਦੇ ਹਨ, ਬਹੁਤ ਹੀ ਮਨ ਨੂੰ ਛੂਹਣ ਵਾਲੇ ਇੱਥੇ ਪਟਾਕੇ ਲੱਗੇ ਨੇ। ਆਪਾਂ ਇੱਥੇ ਦੁਕਾਨਦਾਰ ਮਾਲਕ ਨਾਲ ਗੱਲ ਕਰਦੇ ਹਾਂ ਕਿ ਐ ਕਿ ਕੋਈ ਵੈਰਾਈਟੀ ਚੇਂਜ ਹੋ ਕੇ ਆਈ ਹੈ ਜਾਂ ਕਿ ਪਹਿਲਾਂ ਵਰਗੇ ਹੀ ਪਟਾਕੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਹੁਤ ਬਹੁਤ ਸਵਾਗਤ ਹੈ ਡਾਹਰ ਚੈਨਲ ਦੇ ਵਿੱਚ।
Thank you ਭਾਜੀ।
ਤੁਸੀਂ ਇਹ ਪਟਾਕੇ ਦੁਕਾਨ ਲਾਈ, ਇਸ ਤੋਂ ਬਾਰੇ ਵਿਸਤਾਰਪੂਰਵਕ ਦੱਸੋ, ਇਹ ਕਿਸ ਤਰ੍ਹਾਂ ਦੇ ਪਟਾਕੇ ਆਏ ਆ ਔਰ ਕੋਈ ਚੇਂਜਿੰਗ ਹੋਈ ਹੈ ਪਿਛਲੇ ਵਾਰ ਸਾਲ ਨਾਲੋਂ ਜਾਂ ਫਿਰ ਸੇਮ ਉਹੀ ਪਟਾਕੇ ਆ?
ਨਹੀਂ, ਸੇਮ ਵੀ ਹੈਗੇ, ਕੁਝ ਨਵੀਆਂ ਵੈਰਾਈਟੀਆਂ ਵੀ ਆਈਆਂ ਹੋਈਆਂ ਵਾ। ਹਾਂ, ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ, ਕਾਫੀ ਸਾਰੀ ਵੈਰਾਈਟੀ ਗਾਹਕਾਂ ਦੇ ਵਾਸਤੇ, ਬੱਚਿਆਂ ਵਾਸਤੇ, ਹਰ ਇੱਕ ਚੀਜ਼, ਹਰ ਇੱਕ ਤਰ੍ਹਾਂ ਦੇ ਮਤਲਬ ਕਿ ਕਸਟਮਰ ਵਾਸਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈਗੀ ਇਸ ਟਾਈਮ ਸਾਡੇ ਕੋਲ ਹੈਗੀ ਆ। ਤੇ ਚੇਂਜਸ ਵੀ ਕਾਫੀ ਆਈਆਂ ਵਾ। ਜਿਸ ਤਰ੍ਹਾਂ ਸਰਕਾਰ ਕਹਿੰਦੀ ਗ੍ਰੀਨ ਕਰੈਕਰ ਚਾਹੀਦੇ ਨੇ, ਹਨਾ, ਉਸ ਦੇ ਨਾਲ ਉਸ ਕਰਕੇ ਥੋੜ੍ਹਾ ਜਿਹਾ ਉਹ ਗ੍ਰੀਨ ਕਰੈਕਰ ਵੀ ਜਿਹੜੇ ਹੈਗੇ ਆ, ਕਾਫੀ ਜ਼ਿਆਦਾ ਹੁਣ ਗ੍ਰੀਨ ਕਰੈਕਰ ਆਉਣ ਲੱਗ ਪਏ ਹੈਗੇ, ਜਿਹੜੇ ਪੋਲਿਊਸ਼ਨ ਨੂੰ ਦੇਖਦੇ ਹੋਏ ਵੀ ਸਰਕਾਰ ਜਿਹੜੀਆਂ ਫੈਕਟਰੀਆਂ ਦੇ ਤੌਰ 'ਤੇ ਪਿੱਛੇ ਜਿਹੜੇ ਬਣਦੇ ਆ, ਉਹਨਾਂ ਵਿੱਚ ਵੀ ਗ੍ਰੀਨ ਕਰੈਕਰ ਜਿਹੜੀ ਹੈਗੀ ਕੈਮੀਕਲ ਉਸ ਹਿਸਾਬ ਦਾ ਪਾਉਂਦੇ ਕਿ ਜਿਹਦੇ ਵਿੱਚ ਇਨਵਾਇਰਮੈਂਟ ਨੂੰ ਵੀ ਜ਼ਿਆਦਾ ਕੋਈ ਦਿੱਕਤ ਨਾ ਆਵੇ। ਹਾਂਜੀ।
ਹੋਰ ਕੀ ਸੰਦੇਸ਼ ਚਾਹੋਗੇ ਅੱਜ ਕੱਲ੍ਹ ਦੀ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣੇ ਵੱਲੋਂ?
ਹਾਂ, ਨੌਜਵਾਨ ਪੀੜ੍ਹੀ ਨੂੰ ਤਾਂ ਬਸ ਇਹੀ ਆ ਕਿ ਦੇਖੋ, ਹਰ ਇੱਕ ਬੰਦਾ ਆਪਣਾ ਆਪਣਾ ਦੀਵਾਲੀ ਜਿਹੜਾ ਇੱਕ ਤਿਉਹਾਰ ਹੈਗਾ ਵਾ, ਹਰ ਇੱਕ ਵਰਗ ਜਿਹੜਾ ਹੈਗਾ ਦੀਵਾਲੀ ਦਾ ਤਿਉਹਾਰ ਜਿਹੜਾ ਮਨਾਉਂਦਾ ਵਾ, ਅਤੇ ਹਰ ਇੱਕ ਦਾ ਦੀਵਾਲੀ ਮਨਾਉਣ ਦਾ ਢੰਗ ਵੀ ਆਪੋ ਆਪਣੇ ਤਰੀਕੇ ਦਾ ਹੈਗਾ ਵਾ। ਜਿਸ ਤਰ੍ਹਾਂ ਕਿ ਲੋਕ ਘਰਾਂ ਦੇ ਵਿੱਚ ਜਾਂ ਹਰ ਤਰੀਕੇ ਦੀ ਖਰੀਦੋ ਪ੍ਰਸਤੀ ਕਰਦੇ ਆ, ਮਤਲਬ ਖਰੀਦੋ ਪ੍ਰਸਤੀ ਕਰਦੇ ਆ, ਹਰ ਇੱਕ ਤਰ੍ਹਾਂ ਦਾ ਸਮਾਨ ਖਰੀਦਦੇ। ਉਸੇ ਦੀਵਾਲੀ ਦਾ ਜਿਹੜਾ ਤਿਉਹਾਰ ਲੋਕ ਆਪਣੇ ਘਰਾਂ ਦੇ ਵਿੱਚ ਪੂਜਾ ਕਰਦੇ, ਪਾਠ ਕਰਦੇ, ਮਤਲਬ ਕਿ ਹਰ ਇੱਕ ਸਿਸਟਮ ਦੇ ਨਾਲ ਜਿਹੜੀ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੇ ਦੀਵਾਲੀ ਮਨਾਉਂਦੇ, ਉੱਥੇ ਜਿਹੜੇ ਨੌਜਵਾਨ ਵਰਗ ਆ ਜਿਹੜਾ ਅੱਗੇ ਜਾਂ ਕਿ ਹਰ ਇੱਕ ਵਰਗ ਜਿਹੜਾ ਹੈਗਾ ਪਟਾਕੇ ਲੈ ਕੇ ਵੀ ਜਿਹੜੇ ਆ ਉਹ ਪਟਾਕੇ ਚਲਾ ਕੇ ਜਿਹੜੇ ਦੀਵਾਲੀ ਮਨਾਉਂਦਾ ਹੈਗਾ ਵਾ।
ਜਿਸ ਤਰ੍ਹਾਂ ਹੈ ਕਿ ਨਾ ਇੱਕੋ ਮਹੀਨੇ ਦੇ ਵਿੱਚ ਤਿੰਨ ਚਾਰ ਤਿਉਹਾਰ ਆ ਗਏ ਆ।
ਜੀ ਜੀ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕੁਛ ਫਰਕ ਪਊਗਾ ਲੋਕਾਂ ਨੂੰ ਇਸ ਬਾਰੇ ਜਾਂ ਫਾਈਨੈਂਸ਼ੀਅਲ ਫਰਕ ਪਊਗਾ?
ਫਾਈਨੈਂਸ਼ੀਅਲ ਤਾਂ ਦੇਖੋ ਹਰ ਇੱਕ ਦਾ ਇੱਕ ਆਪਣਾ ਆਪਣਾ ਬਜਟ ਹੁੰਦਾ ਵਾ ਨਾ, ਜਿਸ ਤਰ੍ਹਾਂ ਕਿ ਆਪਾਂ ਆਪਣੇ ਘਰ ਦਾ ਹੀ ਬਜਟ ਲਾ ਕੇ ਚੱਲੀਏ, ਇੱਕ ਬੰਦਾ ਹੁੰਦਾ ਕਿ ਯਾਰ ਮੈਂ ਆਹ ਹੈ ਨਾ ਆਹ ਤਿਉਹਾਰ ਆ ਗਿਆ ਤੇ ਮੈਂ ਇੱਥੇ ਆਹ ਚੀਜ਼ ਖਰੀਦਣੀ। ਹਰ ਇੱਕ ਬੰਦਾ ਆਪਣੇ ਤਰੀਕੇ ਦਾ ਬਜਟ ਸੈੱਟ ਕਰਕੇ ਬੈਠਾ ਹੁੰਦਾ। ਵੈਸੇ ਇੱਦਾਂ ਦੀ ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਅ ਜੀ, thank you.
ਦੇ ਮਾਲਕ ਉਹਨਾਂ ਨਾਲ ਗੱਲਬਾਤ ਹੋਈ ਕਿ ਕਿ ਕਿਸ ਤਰ੍ਹਾਂ ਦੇ ਪਟਾਕੇ ਆ। ਉਹਨਾਂ ਇਹ ਦੱਸਿਆ ਕਿ ਕੁਝ ਪਟਾਕੇ ਇੱਦਾਂ ਦੇ ਆ ਜੋ ਪ੍ਰਦੂਸ਼ਣ ਰਹਿਤ ਹੁੰਦੇ ਨੇ। ਸੋ ਸਰਕਾਰ ਦੀਆਂ ਹਦਾਇਤਾਂ ਨੇ ਜੋ ਉਹਨਾਂ ਦੇ ਮੁਤਾਬਕ ਇਹਨਾਂ ਨੇ ਪਟਾਕੇ ਲਗਾਏ ਨੇ। ਦੇਖ ਸਕਦੇ ਹੋ ਕਿ ਬਹੁਤ ਵਧੀਆ ਪਟਾਕੇ, ਰੰਗ ਬਰੰਗੇ ਪਟਾਕੇ ਲੱਗੇ ਨੇ। ਤੁਹਾਨੂੰ ਇਸ ਦੁਕਾਨ ਦਾ ਵਿਊ ਦਿਖਾਉਂਦੇ ਆ।
ਇਹ ਨਵਾਂ ਬਣਾਇਆ ਯੂਪੀਆਈ ਦਾ? ਅੱਛਾ, ਸਹੀ ਹੈ, ਸਹੀ ਹੈ। ਮੈਂ ਕਿਹਾ ਇਹ ਨਵਾਂ ਬਣਾਇਆ, ਤੁਸੀਂ ਦੂਸਰੇ ਦਾ ਪਾਉਂਦੇ ਹੁੰਦੇ ਯਾਰ, ਤੇ ਇਹਦਾ ਘੱਟ ਹੀ ਪਾਉਂਦੇ। ਅੱਛਾ।